ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰ ਰਹੇ ਹਾਂ ਸ਼ਾਮ ਨੂੰ। ਤੇ ਆਪਾਂ ਜਾ ਰਹੇ ਸੀ Mata chintpurni ji ਦੇ ਤੇ ਰਸਤੇ ਵਿੱਚ ਪਵਾਇਆ ਆਪਾਂ ਤੇਲ।
ਮੈਂ ਪੰਪ ਤੇ ਤੇਲ ਪਵਾਉਣ ਗਿਆ। ਮੈਂ ਕਿਹਾ, ਭਾਜੀ, 20 ਦਾ ਤੇਲ ਪਾ ਦਿਓ। ਉਹ ਕਹਿੰਦਾ, ਕਿਤੇ ਦੂਰ ਜਾਣਾ ਲੱਗਦਾ।
ਉਸ ਤੋਂ ਬਾਅਦ ਕੋਚ ਸਾਹਿਬ ਉਹਨਾਂ ਨੂੰ ਲੱਗੀ ਭੁੱਖ ਤੇ ਭਾਜੀ ਉਹਨਾਂ ਨੇ ਲਿਆਂਦਾ ਪ੍ਰਸ਼ਾਦੇ ਤੇ ਉਸ ਤੋਂ ਬਾਅਦ ਕਰਦੇ ਪ੍ਰਸ਼ਾਦੇ ਤੇ ਉਸ ਤੋਂ ਬਾਅਦ ਆਪਾਂ ਤੁਰ ਪਏ ਫਿਰ ਤੇ ਪਹੁੰਚ ਗਏ ਸੀ ਆਪਾਂ ਬਹੁਤ ਜਲਦੀ। ਮੋਹ ਪਰ ਰਸ਼ ਤੇ ਉੱਥੇ ਬਹੁਤ ਜ਼ਿਆਦਾ ਰਸ਼ ਸੀ ਤੇ ਆਪਾਂ ਪਹੁੰਚ ਗਏ ਤੇ ਟੇਕਿਆ ਫਿਰ ਮੱਥਾ ਤੇ ਆਪਾਂ ਕੀਤੇ ਦਰਸ਼ਨ। ਰਸ਼ ਬਹੁਤ ਜ਼ਿਆਦਾ ਸੀ, ਬਹੁਤ ਸ਼ਰਧਾਲੂ ਲਾਈਨ ਵਿੱਚ ਲੱਗੇ ਹੋਏ ਸੀ।
ਬੋਲ ਸਾਚੇ ਦਰਬਾਰ ਕੀ ਜੈ। ਮਹਾਰਾਣੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ, ਬੋਲ ਚੁੰਨੀ।
ਤੇ ਭਾਜੀ ਹੁਣਾਂ ਲਿਆ ਪ੍ਰਸ਼ਾਦ ਤੇ ਆਪਾਂ ਚੱਲ ਗਏ ਘਰ ਨੂੰ। ਇਹਦੇ ਨਾਲ ਹੀ tata, bye bye, good night.